ਨੂੰ ਪੂਰਾ ਕਰਨ, ਕਿਉਂਕਿ ਉਹ ਕੋਈ ਮਾੜਾ ਮਕਸਦ ਆਪਣੇ ਮਨ ਵਿੱਚ ਲੈ ਕੇ ਨਹੀਂ ਗਏ। ਉਹ ਬੜਾ ਚੰਗਾ ਮਕਸਦ ਲੈ ਕੇ ਆਉਣ ਵਾਲੀਆਂ ਨਸਲਾਂ ਦੇ ਫਾਇਦੇ ਦੇ ਲਈ ਉਹ ਨਿਕਲੇ ਆ, ਜਾਨਾਂ ਤਲੀ ਤੇ ਰੱਖ ਕੇ ਨਿਕਲੇ ਆ। ਪਰਮੇਸ਼ਰ ਉਹਨਾਂ ਦੇ ਉੱਤੇ ਕਿਰਪਾ ਕਰਨ। ਮਰਜ਼ੀ ਪਰਮੇਸ਼ਵਰ ਦੀ ਪੂਰੀ ਹੋਣੀ ਆ, ਦੇਖੋ ਮਨੁੱਖ ਕੁਛ ਨਹੀਂ ਕਰ ਸਕਦਾ। ਇਹ ਸਾਨੂੰ ਲੱਗਦਾ ਹੁੰਦਾ ਕਿ ਫਲਾਨਾ ਗਲਤ ਕਰ ਰਿਹਾ ਤੇ ਫਲਾਨਾ ਠੀਕ ਕਰ ਰਿਹਾ ਆ, ਪਰ ਅਸੀਂ ਮੇਰੇ ਕੋਲ ਇਸ ਚੀਜ਼ ਦੇ ਲਈ ਤਾਂ ਕੋਈ ਵਰਡਸ ਨਹੀਂ ਆ। ਮੈਂ ਤਾਂ ਆਪਣੇ ਕਿਸਾਨ ਭਰਾਵਾਂ ਦੀ ਜਿਹੜੇ ਘਰਾਂ ਦੇ ਵਿੱਚੋਂ ਨਿਕਲੇ, ਮੈਂ ਤਾਂ ਉਹਨਾਂ ਦੀ ਸੁੱਖ ਮੰਗਦੀ ਆ ਕਿ ਪਰਮੇਸ਼ਵਰ ਜੀ ਉਹਨਾਂ ਨੂੰ ਹਰੇਕ ਖਤਰੇ ਮੁਸੀਬਤ ਤੋਂ, ਸੱਟਾਂ ਪੇਟਾਂ ਤੋਂ ਬਚਾਇਓ, ਜ਼ਿੰਦਗੀਆਂ ਦੇ ਨਾਲ ਹੀ ਉਹ ਵਾਪਸ ਆਉਣ ਤੇ ਪਰਮੇਸ਼ਵਰ ਉਹਨਾਂ ਦੇ ਅੰਗ ਸੰਗ ਹੋਣ। ਪ੍ਰਭੂ ਤੁਸੀਂ ਜਿਹੜੇ ਉਹ ਅੰਦਰ ਆਪਣੇ ਜਜ਼ਬਾਤ ਲੈ ਕੇ ਗਏ ਆ, ਪ੍ਰਭੂ ਉਹਨਾਂ ਦੇ ਜਜ਼ਬਾਤਾਂ ਦੀ ਕਦਰ ਹੋ ਜਾਵੇ। ਬਸ ਮੈਂ ਇਹੀ ਕਹਿ ਸਕਦੀ ਹਾਂ। ਬਾਕੀ ਮੈਂ ਇਹ ਜ਼ਰੂਰ ਕਹੂੰਗੀ ਕਿ ਘਰੋਂ ਘਰੀ ਕਿਸਾਨਾਂ ਦੇ ਲਈ ਪ੍ਰਾਰਥਨਾ ਜ਼ਰੂਰ ਕਰੋ, ਕਿਉਂਕਿ ਕਿਸਾਨ ਆ ਤਾਂ ਬਹੁਤ ਕੁਛ ਸਾਡੀ ਜ਼ਿੰਦਗੀ ਦੇ ਵਿੱਚ ਆ, ਕਿਸਾਨਾਂ ਦੀ ਦੇਣ ਆ। ਜੋ ਵੀ ਸਾਡੇ ਘਰਾਂ ਦੇ ਵਿੱਚ ਆਟਾ, ਦਾਲਾਂ ਆ, ਅਨਾਜ, ਇਹ ਸਭ ਕੁਛ ਜਿਹੜਾ ਆ ਕਿਰਪਾ ਪਰਮੇਸ਼ਵਰ ਦੀ ਨਾਲ ਪ੍ਰਾਪਤ ਹੁੰਦਾ ਆ, ਪਰ ਪਰਮੇਸ਼ਵਰ ਨੇ ਕਿਸਾਨਾਂ ਦੀ ਡਿਊਟੀ ਲਾਈ ਆ ਕਿ ਉਹ ਜਿਹੜੀ ਆ ਕਿਸਾਨੀ ਕਰ ਰਹੇ ਆ। ਤਾਂ ਬਹੁਤ ਚੀਜ਼ਾਂ ਹੈ, ਕਿਉਂਕਿ ਜਦੋਂ ਇਹ ਚੀਜ਼ਾਂ ਕਿਸੇ ਹੋਰ ਦੇ ਕੰਟਰੋਲ ਦੇ ਵਿੱਚ ਆ ਗਈਆਂ ਤਾਂ ਕਹਿ ਲਓ ਕਿ ਆਪਾਂ ਐਂਡ ਟਾਈਮ ਦੀਆਂ ਪ੍ਰੋਫੈਸੀਜ਼ ਦੇ ਵਿੱਚ ਹੀ ਹਾਂ। ਆਲਮੋਸਟ ਆਪਾਂ ਐਂਡ ਟਾਈਮ ਦੀਆਂ ਪ੍ਰੋਫੈਸੀਜ਼ ਜਿਹੜੀਆਂ ਉਹਨਾਂ ਨੂੰ ਅਨਫੋਲਡ ਹੁੰਦਾ ਦੇਖ ਰਹੇ ਹਾਂ। ਸੋ ਘਰੋਂ ਘਰੀ ਕਿਸਾਨਾਂ ਦੇ ਲਈ ਪ੍ਰਾਰਥਨਾ ਕਰੋ, ਪ੍ਰਭੂ ਉਹਨਾਂ ਨੂੰ ਬਲ ਦੇਣ।